ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਬਾਈ ਕੋਲੇ ਮੱਝ ਬਾਈ, ਤੋਕੜ ਆ ਗਈ, ਟੌਪ ਬਰੀਡ, ਤੇ ਦੋ ਆ ਗਈਆਂ ਬਾਈ ਕੋਲੇ ਹੀਫਰ ਵਹਿੜਾਂ, ਚੰਗੇ ਵਜਨ ਵਾਲੀਆਂ ਬਾਈ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ ਜੀ?
ਬਹੁਤ ਵਧੀਆ ਵੀਰੇ, ਤੁਸੀਂ ਦੱਸੋ?
ਬਾਈ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਂ ਗੁਰਸੇਵਕ ਸਿੰਘ ਹੈ ਵੀਰੇ। ਪਿੰਡ ਮਾਛੀਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੇੜੇ ਪਿੰਡ ਬਾਈ ਆਪਣਾ?
ਨੇੜੇ ਆਪਣੇ ਵੀਰੇ ਇਧਰ ਭਾਗੀ ਕੇ, ਹਿੰਮਤਪੁਰਾ, ਇਧਰ ਬੁਰਜ ਕਲਾਲਾ, ਠੂਰ।
ਠੀਕ ਹੈ ਬਾਈ।
ਇਧਰ ਆਪਣਾ ਬਲਾਸਪੁਰ।
ਇਧਰੋਂ ਆਵਾਂਗੇ ਤਾਂ ਰਾਮਗੜ੍ਹ ਵੀ ਨੇੜੇ ਹੀ ਆ ਨਾ?
ਰਾਮਗੜ੍ਹ ਵੀ ਨੇੜੇ ਹੀ ਆ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
99143 71529।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਇਹ ਤੋਂ ਸ਼ੁਰੂ ਕਰ ਦਈਏ?
ਹਾਂ, ਇਹ ਤੋਂ ਹੀ, ਮੱਝ ਤੋਂ ਹੀ ਕਰ ਲਓ ਜੀ।
ਕਿਹੜਾ ਸੂਆ ਆ ਗਈ ਬਾਈ ਇਹ?
ਇਹ ਦੂਜਾ ਸੂਆ ਜੀ, ਤੀਜੇ ਲਈ 1 ਮਹੀਨੇ ਦੀ ਗੱਭਣ ਆ, ਆਪਾਂ ਖਾਲੀ ਮੰਨ ਕੇ ਦੇਣੀ ਆ।
ਠੀਕ ਹੈ, ਮੰਨ ਕੇ ਚੱਲੋ ਵੀ ਹਜੇ ਚੈੱਕ 'ਚ ਨਹੀਂ ਆਉਂਦੀ।
ਹਾਂ, ਆਪਣੀ ਆਪ ਦੀ ਤਸੱਲੀ ਨਾਲ ਸਾਂਭ ਤੋਂ ਕਰਾਈ ਵੀ ਆ।
ਠੀਕ ਹੈ।
ਜਾਣੀ ਜੇ ਕੋਈ ਬੰਦਾ ਤਸੱਲੀ ਲੈਣੀ ਚਾਹੁੰਦਾ, ਆਪਾਂ ਦੇ ਦਿਆਂਗੇ ਫੁੱਲ, ਮਿੱਟੀ ਕਹਿ ਦੇ ਨਾ ਭਰਾਵੇ।
ਠੀਕ ਹੈ ਬਾਈ।
ਤੇ ਗਾਂਹ ਅਗਲੇ ਦੀ ਕਿਸਮਤ ਆ।
ਠੀਕ ਹੈ।
ਜੇ ਆਪਣੇ ਕੋਲੇ ਵਿਕ ਗਈ ਤਾਂ ਠੀਕ ਆ, ਨਹੀਂ ਮੂਹਰੇ ਆਪਾਂ ਫਿਰ ਚੈੱਕ ਕਰਾ ਕੇ ਹੀ ਦੇਵਾਂਗੇ।
ਠੀਕ ਹੈ ਬਾਈ। ਤੇ ਕਿੰਨਾ ਦੁੱਧ ਆ ਹੁਣ ਇਹਦੇ ਥੱਲੇ?
ਦੁੱਧ ਇਹਦੇ ਥੱਲੇ 9 ਤੋਂ 8 ਦੇ ਵਿੱਚ ਆ ਬਾਈ, ਅਗਲਾ 8 ਮੰਨੇ ਜਾਣੀ।
ਠੀਕ ਹੈ ਬਾਈ।
ਤੇ ਇੱਕ ਜਦੋਂ ਆਪਾਂ ਚੋ ਲੈਂਦੇ ਸਾਰੀ ਮਾੜੀ ਮੋਟੀ ਨਾ ਐਂਡ ਤੇ ਜਾ ਕੇ ਕਈ ਵਾਰੀ ਕਰਦੀ ਆ, ਕਈ ਵਾਰੀ ਜਮੀ ਨਹੀਂ ਕਰਦੀ ਹਿੱਲ ਚੱਲ।
ਠੀਕ ਹੈ ਵੀਰੇ।
ਇਹ ਕੋਈ ਟੀਕਾ ਨਹੀਂ, ਬਸ ਭਾੜਾ ਸੈੱਟ ਤੇ ਚੋ ਲਈਦੀ ਆ। ਆਹ ਕੱਟਾ ਇਹਦੇ ਮਗਰ।
ਆਹ ਕੱਟਾ ਆ ਗਿਆ।
ਹਾਂ।
ਬੱਚਾ ਆ ਗਿਆ ਬਾਈ ਇਹਦੇ ਮਗਰ ਕੱਟਾ। ਤੇ ਬਾਕੀ ਵਜਨ ਬਹੁਤ ਆ ਹਨਾ?
ਵਜਨ ਬਹੁਤ ਆ। ਇੱਕ ਬਾਈਆਂ ਨੂੰ ਬੇਨਤੀ ਇਹ ਆ ਵੀ ਜਿਹੜੀ ਵੀਡੀਓ ਪੂਰੀ ਦੇਖ ਕੇ ਵੀ ਆਪਦਾ ਇਹ ਤੇ ਜੱਜਮੈਂਟ ਕਰਨ, ਬਾਅਦ ਚ ਵੀਡੀਓ ਬੰਦੇ ਮੰਗਣ ਲੱਗ ਜਾਂਦੇ, ਆਪਣੇ ਕੋਲ ਇੰਨਾ ਟਾਈਮ ਨਹੀਂ ਹੁੰਦਾ।
ਠੀਕ ਹੈ ਵੀਰੇ। ਬਾਈ ਕਹਿੰਦੇ ਮੰਨ ਕੇ ਚੱਲੋ ਵੀ ਪਹਿਲਾਂ ਮਤਲਬ ਸਮਾਰ ਕੇ ਦੇਖ ਲਓ।
ਸਮਾਰ ਕੇ ਦੇਖ ਲੈਣ, ਆਪਾਂ ਜਿਹੜੀ ਗੱਲ ਹੋਊ ਦੱਸਾਂਗੇ ਆਪਾਂ।
ਠੀਕ ਹੈ ਬਾਈ।
ਹਾਂਜੀ।
ਤੇ ਥਣ ਇੱਕ ਨੰਬਰ ਆ ਬਾਈ, ਕੱਲਾ ਕੱਲਾ ਥਣ। ਬਾਕੀ ਚਵਾਈ ਚ ਬਾਈ ਹਜੇ ਸਮਾਂ ਪਿਆ, ਆਪਾਂ ਟਾਈਮ ਤੁਹਾਨੂੰ ਦੱਸ ਦਿੰਨੇ ਆਗੇ। ਟਾਈਮ ਹੁੰਦਾ 2:40 ਮਿੰਟਾਂ ਦਾ ਸਮਾਂ ਹੁੰਦਾ। ਸ਼ਾਮ ਨੂੰ ਵਧੀਆ ਹਵਾਨਾ ਤਿਆਰ ਕਰ
ਵਧੀਆ ਕਰਦੀ ਆ, ਇੱਕ ਮਾੜੀ ਜਿਹੀ 19 21 ਮਾੜੀ ਜਿਹੀ ਸਾਈਡ ਆ।
ਠੀਕ ਹੈ।
ਤੇ ਬਾਕੀ ਧਾਰਾਂ ਬਰਾਬਰ ਹੋਣਗੀਆਂ, ਥਣ ਇੱਕੋ ਜਿਹੇ ਆ, ਮੋਟੀ ਧਾਰ ਆ ਜਾਣੀ ਨਿਬੜਦਾ।
ਠੀਕ ਹੈ ਬਾਈ। ਧਾਰ ਬਾਈ ਕਹਿੰਦਾ ਮੋਟੀ ਆ।
19 21 ਦਾ ਜਮੀ।
19 21 ਦਾ ਬਾਈ ਕਹਿੰਦਾ ਥੋੜਾ ਜਿਹਾ
ਥੋੜਾ ਜਿਹਾ ਜਾਣੀ। ਉਹ ਨਹੀਂ ਕੋਈ ਕਮੀ ਹੈਗੀ, ਜਿਹੜੀ ਗੱਲ ਆਪਾਂ ਦੱਸਾਂਗੇ ਬਾਈ।
ਠੀਕ ਹੈ ਬਾਈ। ਬਾਕੀ ਸਿੰਗ ਬਹੁਤ ਸੋਹਣਾ ਹਨਾ?
ਹਾਂ, ਝੋਟੀ ਆ ਬਾਈ, ਆਪਾਂ ਹਜੇ ਮੇਰੇ ਹਿਸਾਬ ਚ ਵੀ ਦੰਦ ਹੋਣੀ ਬਰਾਬਰ ਇਹਨੇ ਕਰੇ ਹੋਣੇ ਆ।
ਠੀਕ ਹੈ।
ਇਹ ਜਾਣੀ ਆਪਾਂ ਇੱਕ ਸੱਜਰ ਲਿਆਂਦੀ ਸੀਗੀ।
ਠੀਕ ਹੈ ਬਾਈ।
ਹਾਂ, ਆਪਾਂ ਐਵੇਂ ਕਹਿ ਦਈਏ ਮਾੜਾ ਮੋਟਾ ਕਰ ਲਈਦਾ, ਲਿਆ ਕੇ ਵੇਚ ਲਈਦਾ।
ਠੀਕ ਹੈ ਬਾਈ।
ਸੂਆ ਇਹਦਾ ਜਾਣੀ ਸੱਜਰ ਲਿਆਂਦੀ ਆ ਜਮਾਂ 5-4 ਦਿਨ ਦੀ ਸੂਈ ਵੀ ਆਪਾਂ।
ਠੀਕ ਹੈ ਬਾਈ।
ਹਾਂਜੀ।
ਸੱਜਰ ਬਾਈ ਕਹਿੰਦੇ ਆਪਾਂ ਇਹ ਲਿਆਂਦੀ।
13 ਲੀਟਰ ਸੱਜਰ ਥੱਲੇ ਦੁੱਧ ਸੀਗਾ ਇਹਦੇ।
ਠੀਕ ਹੈ ਬਾਈ।
ਹਾਂ, ਜਿੱਥੋਂ ਲਿਆਂਦੀ ਹੈ, ਜੇ ਕੋਈ ਕਹੇ ਬੰਦਾ, ਉੱਥੇ ਆਪਾਂ ਬੰਦਿਆਂ ਨਾਲ ਗੱਲ ਵੀ ਕਰਾ ਦਿਆਂਗੇ।
ਠੀਕ ਹੈ ਬਾਈ, ਕਹਿੰਦਾ ਗੱਲ ਵੀ ਕਰਾ ਦਾਂਗੇ, ਤਾਂ ਵੀ ਕੋਈ ਚੱਕਰ ਨਹੀਂਗਾ। ਬਾਕੀ ਸਮੀ ਪਲੀ ਆ ਗਈ, ਇਹ ਸਾਹਮਣੇ ਦਿਸੀ ਜਾਂਦੀ ਹੈ ਜਵਾਨੀ ਵਾਲਾ ਅੰਗ ਆ ਕਿ ਨਹੀਂ?
ਹਾਂਜੀ, ਹਾਂਜੀ।
ਨਵਾਂ ਥਣ, ਜਵਾਨੀ ਵਾਲਾ ਅੰਗ ਆ, ਸਿੰਗ ਇੱਕ ਨੰਬਰ ਆ। ਤੇ ਤੋਰਾ ਬਾਈ ਆਪਾਂ ਚੈੱਕ ਨਹੀਂ ਕਰਾਉਂਦੇ।
ਤੋਰਾ ਥੋੜਾ ਜਿਹਾ ਗਿੱਲਾ ਥਾਂ ਜਿਹਾ ਉਹ ਇੱਕ ਤੋਰੇ ਨੂੰ ਯਾਰ ਬੰਦਾ ਮੁੜੂ ਨਹੀਂ।
ਤਿਲਕਣ। ਠੀਕ ਹੈ।
ਉਹ ਆਪਣੀ ਗਾਰੰਟੀ ਹੋਊ ਤੋਰੇ ਨੂੰ।
ਤੋਰਾ ਬਾਈ ਕਹਿੰਦਾ ਬਾਈ ਇੱਕ ਨੰਬਰ ਆ, ਤੋਰਾ ਬਾਈ ਤਿੰਨਾਂ ਦੇ ਨਹੀਂ ਦਿਖਾਉਂਦੇ ਤੇ ਤੋਰਾ ਬਾਈ ਕਹਿੰਦਾ ਇੱਕ ਨੰਬਰ ਹੋਊਗਾ ਜਮਾ।
ਹਾਂਜੀ।
ਤੇ ਮੁੱਲ ਬਾਈ ਅੱਜ ਵੀ ਮਤਲਬ ਗੱਬਣ ਚ ਚੈੱਕ ਨਹੀਂ ਆਉਂਦੀ ਹਜੇ।
ਮੁੱਲ ਇਹਦਾ ਬਾਈ ਖੱਪ ਖਾਲੀ ਦਾ ਅੱਜ ਦਾ ਰੇਟ ਕਰਾਂਗੇ। ਜੇ ਕੋਈ ਮੰਨ ਲਾ ਵੀ ਆਪਾਂ ਨੂੰ ਮਹੀਨੇ ਨੂੰ ਫੋਨ ਕਰੂਗਾ ਜਾਂ ਮਹੀਨੇ ਨਹੀਂ ਵਿਕਦੀ, ਉਦੋਂ ਰੇਟ ਇਹਦਾ ਹੋਰ ਹੋਊਗਾ।
ਠੀਕ ਹੈ।
ਅੱਜ ਦਾ ਰੇਟ ਇਹਦਾ ਆਪਾਂ 90 ਚੋਂ ਛੋਟ ਛੱਪਾ ਕਰ ਦਿਆਂਗੇ।
90 ਚੋਂ?
ਹਾਂ।
ਠੀਕ ਹੈ।
ਜੇ ਕਿਸੇ ਨੇ ਵੀ ਛੋਟ ਛੱਪਾ ਨਹੀਂ ਕਰਾਉਣਾ, 90 ਚ ਆਪਾਂ ਜਾਣੀ 50 ਕਿਲੋਮੀਟਰ ਪਹੁੰਚ ਕਰ ਦਿਆਂਗੇ ਜੀ।
ਠੀਕ ਹੈ ਬਾਈ। ਬਾਈ ਕਹਿੰਦਾ ਇਹ ਛੋਟ ਛੱਪਾ ਨਹੀਂ ਕਰਾਉਣਾ, 90,000 ਰੁਪਏ ਚ 50 ਕਿਲੋਮੀਟਰ ਤੱਕ ਪਹੁੰਚ।
50 ਕਿਲੋਮੀਟਰ ਆਪਾਂ ਛੱਡ ਆਵਾਂਗੇ ਅਗਲੇ ਦੀ।
ਠੀਕ ਹੈ ਬਾਈ, 50 ਕਿਲੋਮੀਟਰ ਤੱਕ ਬਾਈ ਕਹਿੰਦੇ ਆਪਾਂ ਛੱਡ ਆਵਾਂਗੇ।
ਜੇ ਕੋਈ ਛੋੜ ਵਾਲੇ ਪਾਸੇ ਪੈਣਾ, ਫੇਰ ਮੁੱਲ ਜਾਣੀ ਇੱਕ ਰੇਟ ਆਇਆ ਨਾ ਕਹੇ ਬਾਈ ਤੂੰ 90 ਮੰਗਿਆ ਹੀ ਆ। ਆਪਾਂ ਮੁੱਲ ਝੋਟੀ ਦੇ ਹਿਸਾਬ ਨਾਲ ਮੁੱਲ ਕਰਿਆ ਜਾਣੀ ਤੀਜਾ ਸੂਆ ਜਿਹੜੀ ਆਪਾਂ ਗੱਭਣ ਦੇ ਦੱਸਿਆ ਮੂਹਰੇ ਸੂਣ ਵਾਲੀ ਆ। ਅਗਲਾ ਖਾਲੀ ਮੰਨ ਕੇ ਲਵੇ।
ਬਾਕੀ ਨਾ ਬਾਈ ਥਣ ਥਣ ਵੀ ਇੱਕ
ਥਣ ਤਾਂ ਇਦੋਂ ਵੀ ਜਾਣੀ ਗੁੱਲੇ ਵਾਲਾ ਕੱਢਦੀ ਆ ਜਿਹਨੂੰ ਪਸਮਾ ਲੈਂਦੀ ਆ।
ਠੀਕ ਹੈ ਬਾਈ।
ਹਾਂਜੀ।
ਪਸਮਾ ਕਰਕੇ ਬਾਈ ਕਹਿੰਦਾ ਥਣ ਇਦੋਂ ਵੀ ਚੰਗਾ ਕੱਢ ਲੈਂਦੀ ਹੈ। ਤੇ 2 ਨੰਬਰ ਤੇ ਬਾਈ ਬੱਚਾ ਕਿੰਨੀ ਕੁ ਉਮਰ ਦਾ ਪ੍ਰਿੰਟਡ?
2 ਨੰਬਰ ਇਹ 1.5 ਕੁ ਸਾਲ ਦੀ ਆ ਵੀਰੇ, ਉੱਤੇ ਹੋਊ ਮਹੀਨਾ 2 ਮਹੀਨੇ ਉਧਰ ਉਧਰ ਹੀ ਹੋ ਸਕਦਾ।
ਠੀਕ ਹੈ।
ਇੱਕ ਦੰਦ ਇਹਨੇ ਛਿੜਤਾ ਕੱਲ ਪਰਸੋਂ।
ਠੀਕ ਹੈ।
ਹੁਣ ਇਹਨੂੰ ਕੋਈ ਖੀਰੀ ਮੰਨ ਲੇ, ਉੱਗੀ ਮੰਨ ਲੇ, ਹਜੇ ਦੰਦ ਕੱਢਿਆ ਨਹੀਂ ਜਾਣੀ।
ਭਾਵੇਂ ਦੋਗੀ ਮੰਨ ਲੇ, ਠੀਕ ਹੈ ਬਾਈ।
ਠੀਕ ਹੈ ਜੀ।
ਬਾਕੀ ਬੱਚਾ
2 ਮਹੀਨੇ ਜੇ ਬੱਚਾ ਬੰਦਾ ਸਾਂਭ ਲੇ ਤਾਂ ਟੀਕੇ ਦੇ ਕਾਬਲ ਆ।
ਜਿੰਦ ਜਾਨ ਵਾਲਾ ਬੱਚਾ ਹੈ।
ਹਾਂ, ਜਿੰਦ ਜਾਨ ਵਾਲਾ। ਚਾਰੇ ਥਣ ਹੋਣਗੇ, ਕੋਈ ਫੋਟ ਨਹੀਂ ਹੋਊਗੀ।
ਠੀਕ ਹੈ। ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ ਬਾਈ ਕਹਿੰਦਾ।
ਹਾਂ ਜੀ। ਵਧੀਆ ਥਣ ਆ ਜਾਣੀ, ਥਣਾਂ ਨੂੰ ਨਹੀਂ ਬੰਦਾ ਮੁੜਦਾ।
ਲੈ ਝੋਲੀ ਬੜੀ ਚੰਗੀ ਆ ਨਾ।
ਹਾਂ, ਝੋਲੀ ਜਾਣੀ ਗੱਭਣਾਂ
ਤੇ ਬਾਈ ਮਦਰ ਦਾ ਰਿਕਾਰਡ ਪਤਾ ਕੁਛ ਇਹਦੀ ਦਾ?
ਬਾਈ ਮਦਰ ਆ ਆਪਣੇ ਆਈ ਲਿਹਾਜ਼ ਵਾਲੇ ਥਾਂ ਤੋਂ ਆਪਾਂ ਤਾਂ ਲਈ ਆ ਯਾਰ, ਪਰ ਲਈ ਆ ਚੰਗੇ ਥਾਂ, ਮਾੜਾ ਪਸ਼ੂ ਨਹੀਂ ਆਪਾਂ ਲੈਂਦੇ।
ਠੀਕ ਹੈ।
ਚੰਗੀ ਬੈੜ ਦੀ ਸੀਗੀ ਇਹ, ਆਪਾਂ ਨਹੀਂ ਕਹਿਣਾ ਵੀ 20 ਦੀ ਆ, 25 ਦੀ ਆ।
ਠੀਕ ਹੈ ਬਾਈ।
ਅਗਲਾ ਆਪ ਜੱਜਮੈਂਟ ਲਾਵੇ ਅਗਲਾ।
ਸੇਵਾ ਸੰਭਾਲ ਹਨਾ। ਠੀਕ ਹੈ ਬਾਈ।
ਹਾਂਜੀ।
ਬਾਕੀ ਬੱਚੇ ਦੀ ਬਰੀਡ ਬਰੂਡ ਤੁਸੀਂ ਚੈੱਕ ਕਰ ਸਕਦੇ ਹੋ, ਚਮਕ ਦੇਖੋ, ਪ੍ਰਿੰਟ ਦੇਖੋ, ਬਹੁਤ ਚੰਗਾ, ਬਰੀਡ ਬਹੁਤ ਆ ਬੱਚੇ ਦੀ।
ਹਾਂ, ਬਰੀਡ ਪੂਰੀ ਆ।
ਚਮਕ ਦਮਕ ਵਾਲਾ, ਲਿੱਸਾ ਨਹੀਂ, ਲਾਵਾਂ ਨਹੀਂ। ਤੋਰੇ ਬਾਈ ਕਹਿੰਦਾ ਬਾਈ ਤਿੰਨਾਂ ਦੇ ਇੱਕ ਨੰਬਰ ਆ। ਬਾਕੀ ਜੇ ਆਉਂਗੇ ਤਾਂ ਤੋਰ ਕੇ ਦੇਖ ਵੀ ਲਵਾਂਗੇ ਕਿ ਨਹੀਂ ਬਾਈ?
ਹਾਂ, ਉਹ ਤੁਹਾਨੂੰ ਦੱਸਤੇ ਵੀ ਉਹ ਚੋਂ ਕਮੀ ਨਹੀਂ ਕੱਢ ਸਕਦੇ ਉਹ। ਕੋਈ ਵੀ ਬੰਦਾ ਆਵੇ ਇੱਥੇ।
ਠੀਕ ਹੈ ਬਾਈ। ਬਾਕੀ ਬਰੀਡ ਬੱਚੇ ਦੀ ਤੁਹਾਡੇ ਮੂਹਰੇ ਆ। ਤੇ ਇਹਦਾ ਮੁੱਲ ਬਾਈ 2 ਨੰਬਰ ਦਾ?
ਇਹਦਾ ਬਾਈ ਮੁੱਲ ਆਪਾਂ ਬਸ ਦੇਣ ਲੈਣ ਵਾਲਾ ਹੀ ਕਰਨਾ। ਜੇ ਤਾਂ ਕਿਸੇ ਨੇ ਪਹੁੰਚ ਕਰਾਉਣੀ ਆ ਤਾਂ 17,000 ਚ।
ਠੀਕ ਹੈ।
50 ਕਿਲੋਮੀਟਰ। ਤੇ ਜੇ ਕਿਸੇ ਨੇ ਘਸਾਈਆਂ ਵਾਲੇ ਚੱਕਰ 'ਚ ਪੈਣਾ, ਫਿਰ ਇਹਦਾ ਮੁੱਲ 20,000।
ਠੀਕ ਹੈ ਬਾਈ।
ਜੇ ਕਿਸੇ ਨੇ ਪਹੁੰਚ ਨਹੀਂ ਕਰਾਉਣੀ, ਫੇਰ ਜਾਣੀ ਉਹਦੇ ਚੋਂ ਉਹ ਜਿਹਾ ਕਿਰਾਏ ਜਿੰਨਾ ਆਪਾਂ ਛੋੜ ਛੱਪਾ ਕਰ ਦਿਆਂਗੇ।
ਠੀਕ ਹੈ ਬਾਈ। ਨਹੀਂ, 17,000 ਰੁਪਏ ਦੇ ਦੇਣੇ।
ਨਹੀਂ, ਆਪਾਂ 17 ਚ ਪਹੁੰਚ ਕਰ ਦਿਆਂਗੇ।
ਚੱਕੋ ਬਾਈ, 17,000 ਰੁਪਏ ਚ ਬਾਈ ਕਹਿੰਦਾ ਆਪਾਂ ਪਹੁੰਚ ਕਰਦੇ ਹਾਂ, ਕਿਉਂਕਿ ਚੰਗਾ ਤੇ ਸਮਿਆ ਪਲਿਆ ਬੱਚਾ ਨਹੀਂ ਬਾਈ। ਸਹੀ ਹੈ ਬਾਈ।
ਕਿਉਂ 2 ਮਹੀਨਿਆਂ ਨੂੰ ਇਹਨੇ ਟੀਕਾ ਲੈ ਲੈਣਾ ਜੇ ਬੰਦਾ ਗੌਰ ਕਰੇ।
ਸਹੀ ਹੈ।
ਤੇ ਜੇ ਹੁਣ ਪੱਠੇ ਪਾ ਕੇ ਦੇਖਣਾ ਹੀ ਨਹੀਂ, ਫੇਰ ਨਹੀਂ ਜਾਣੀ।
ਸਹੀ ਹੈ ਬਾਈ, ਕਿਉਂਕਿ ਸੇਵਾ ਸੰਭਾਲ ਆ ਹਨਾ।
ਹਾਂ।
ਤੇ 3 ਨੰਬਰ ਤੇ ਬੱਚਾ ਕਿੰਨੀ ਕੁ ਉਮਰ ਦਾ?
ਇਹ 5 ਮਹੀਨਿਆਂ ਦਾ, 5.5 ਮਹੀਨਿਆਂ ਦਾ ਮੰਨ ਕੇ ਚੱਲੋ ਜੀ।
5, 5.5 ਮਹੀਨਿਆਂ ਦਾ। ਤੇ ਝੋਲੀ ਆਪਾਂ ਚੈੱਕ ਕਰਵਾ ਦਿੰਦੇ ਹਾਂ ਬੱਚੇ ਦੀ ਬਾਈ।
ਹਾਂ ਜੀ।
ਥਣ ਤੁਹਾਨੂੰ ਚਾਰ ਹੀ ਮਿਲਣਗੇ ਬਾਈ, ਚਾਰ ਹੀ ਆ ਹਨਾ?
ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ।
ਚਾਰ ਹੀ ਥਣ ਆ। ਤੇ ਹਜੇ ਤਾਂ ਲੂਈ ਵੀ ਨਹੀਂ ਲਾਹੀ ਹਨਾ?
ਹਾਂ, ਇਹ ਆਪਣੀ ਉਹ ਗਾਂ ਦੀ ਬੱਚੀ ਆ, ਉਹਦਾ ਜਾਣੀ ਇਹ ਨਾ ਚੁੰਘਦੀ ਆ ਨਾ ਕੁਛ ਨਹੀਂ ਜਾਣੀ।
ਠੀਕ ਹੈ।
ਉਹਨੂੰ ਇੰਨਾ ਟਾਈਮ ਹੋ ਗਿਆ, 17 ਲੀਟਰ ਉਹਦੇ ਥੱਲੇ ਆਪਾਂ ਦੁੱਧ ਸੱਜਰ ਥੱਲੇ ਚੋਇਆ।
ਠੀਕ ਹੈ ਬਾਈ।
11 12 ਹੁਣ ਵੀ ਆ ਉਹ ਗਾਂ ਥੱਲੇ ਜਾਣੀ। ਇੰਨੇ ਟਾਈਮ ਦੀ ਸੂਈ ਥੱਲੇ।
ਠੀਕ ਹੈ ਬਾਈ। ਇਹ ਉਹਦੀ ਧੀ ਹੈ ਇਹ?
ਉਹਦੀ ਆ, ਹਾਂ।
ਠੀਕ ਹੈ। ਤੇ ਕੀ ਮੁੱਲ ਹੈ ਇਹਦਾ ਫਿਰ ਲੈਣ ਦੇਣ?
ਇਹ ਬਸ 8000 ਦਾ ਆਪਾਂ ਦੇ ਦਿਆਂਗੇ ਜੀ।
ਜੀ ਕੋਈ ਜੋੜਾ ਇਕੱਠੇ ਹੀ ਲੈ
ਜੋੜਾ ਲੈ ਜੂ ਤਾਂ ਫਿਰ ਦੋਨਾਂ ਦਾ ਜਾਣੀ ਉਹੋ ਜਿਹਾ ਵਿੱਚ ਹੀ ਪਹੁੰਚ ਕਰ ਦਿਆਂਗੇ, ਦੇਖ ਲਾਂਗੇ ਆਪਾਂ ਜਾਣੀ।
ਠੀਕ ਹੈ।
ਜਾਣੀ ਕੋਈ ਘਾਟ ਇਹਦੇ ਚੋਂ ਘਾਟ ਵਾਧ ਨਹੀਂ ਕੋਈ ਹੋਣੀ 8000 ਦੀ।
ਠੀਕ ਹੈ ਬਾਈ, ਵੀ ਖਿੱਚ ਕੇ ਮੁੱਲ ਰੱਖ।
ਖਿੱਚ ਕੇ ਓਨਾ ਹੀ ਰੱਖਿਆ ਆਪਾਂ, ਐਵੇਂ ਬਾਅਦ ਚ ਭਕਾਈ ਕਰਨ ਨਾਲੋਂ।
ਕਿਉਂਕਿ ਬੱਚੇ ਦੀ ਬਾਈ ਕੁਆਲਿਟੀ ਦੇਖੋ, ਫੇਸ ਦੇਖੋ, ਫੇਸ ਫੂਸ ਵੀ ਬੱਚੇ ਦਾ ਬਹੁਤ ਪਿਆਰਾ, ਰੰਗ ਰੂਪ ਵਾਲਾ ਬੱਚਾ, ਜਿੰਦ ਜਾਨ ਵਾਲਾ ਬੱਚਾ, ਕਿਉਂਕਿ ਜਿਸ ਹਿਸਾਬ ਨਾਲ ਉਮਰ ਆ ਉਸ ਹਿਸਾਬ ਨਾਲ ਚੰਗਾ ਗਾ, ਪਲਿਆ ਵਾ ਬਹੁਤ ਆ। ਤੇ ਇਹ ਬਾਈ ਦੇ ਘਰ ਦੀ ਵਹਿੜ ਦੇ ਬੱਚਾ ਹੈਗਾ ਬਾਈ, ਤੇ ਮੁੱਲ ਇਹਦਾ ਬਾਈ ਕਹਿੰਦਾ 8000 ਰੁਪਈਆ ਬਾਈ। ਤਿੰਨਾਂ ਕਹਿੰਦਾ ਆਪਾਂ ਤੁਹਾਨੂੰ ਤਿੰਨ ਦਿਖਾ ਤੇ, ਤਿੰਨਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।